ਚੋਣਾਂ ਦੀ ਰੁੱਤ ਹੈ, ਕਿਤੇ ਸ਼ੋਰ ਹੈ, ਕਿਤੇ ਚੁੱਪ ਹੈ। ਤੁਹਾਡੇ ਵੀ ਆਲੇ ਦੁਆਲੇ ਇਹ ਚਰਚਾਵਾਂ ਦਾ ਦੌਰ ਜਾਰੀ ਹੋਏਗਾ। ਹਵਾ ਕਿਹਦੀ ਚੱਲਦੀ ਹੈ, ਖਤਾ ਕਿਹਦੀ ਆ, ਰੈਲੀਆਂ ਦਾ ਰੇਲਾ ਬੱਝਾ ਪਿਆ ਹਜ਼ੂਰ। ਰੌਚਕ ਕਿੱਸੇ ਸੁਣਨੇ ਨੂੰ, ਸੁਣਾਉਣੇ ਨੂੰ ਮਿਲਦੇ ਪਏ ਆ, ਪੜ੍ਹਨੇ ਨੂੰ, ਪੜ੍ਹਾਉਣੇ ਨੂੰ ਮਿਲਦੇ ਪਏ ਆ। ਇਹਨਾਂ ਕਿੱਸਿਆਂ ਦੇ ਵਿੱਚੋਂ ਪੰਜਾਬ ਨਾਲ ਜੁੜਿਆ ਇੱਕ ਕਿੱਸਾ ਯਾਦ ਆ ਰਿਹਾ ਜੋ ਪਿਛਲੇ ਦਿਨੀ ਮੈਂ ਪੜ੍ਹਿਆ। ਦੱਸਦੇ ਆ ਕਿ ਇੰਦਰਾ ਗਾਂਧੀ ਨੇ ਉੱਨੀ ਸੌ ਇਕਹੱਤਰ ਚ ਇੱਕ ਰੈਲੀ ਰੱਖੀ ਸੀਗੀ ਗੋਲ ਬਾਗ ਅੰਮ੍ਰਿਤਸਰ ਵਿਖੇ। ਭੀੜ ਬਹੁਤ ਆਈ। ਉੱਨੀ ਸੌ ਇਕਹੱਤਰ ਦਾ ਇਲੈਕਸ਼ਨ ਵੈਸੇ ਵੀ ਬਹੁਤ ਮਹੱਤਵਪੂਰਨ ਇਲੈਕਸ਼ਨ ਸੀਗਾ। ਖੈਰ, ਜਿਵੇਂ ਹੀ ਭੀੜ ਜੁਟੀ, ਭੀੜ ਬਹੁਤ ਵੱਡੇ ਪੱਧਰ ਤੇ ਜੁਟ ਗਈ। ਸੁਭਾਵਿਕ ਹੈ ਕਿ ਭੀੜ ਜਿਹੜੀ ਹੈ ਉਹ ਇੰਦਰਾ ਗਾਂਧੀ ਨੂੰ ਵੇਖਣ ਨੂੰ, ਸੁਣਨ ਨੂੰ ਆਈ ਹੋਏਗੀ। ਪਰ ਇਸ ਦਰਮਿਆਨ ਕੀ ਹੋਇਆ ਕਿ ਕਿਸੇ ਪੱਟ ਹੋਣੇ ਨੇ ਲਿਆ ਕੇ ਸੱਪ ਛੱਡ ਦਿੱਤਾ ਉੱਥੇ ਭੀੜ ਦੇ ਵਿੱਚ। ਐਵੇਂ ਕਿਸੇ ਨੇ ਕਹਿ ਦਿੱਤਾ ਸੱਪ ਓਏ, ਓ ਹੋ ਹੋ ਹੋ। ਉਸ ਤੋਂ ਬਾਅਦ ਕੋਈ ਇੱਧਰ ਨੂੰ ਉੱਲਰੇ, ਕੋਈ ਉੱਧਰ ਨੂੰ ਉੱਲਰੇ, ਹੁੱਲੇ ਹੁਲਾਰੇ, ਲੋਕ ਭੱਜ ਵਗੇ, ਭੱਜ ਦੌੜ ਮਚ ਗਈ। ਸਟੇਜ ਤੋਂ ਅਪੀਲਾਂ ਹੋਣ ਕਿ ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਪਰ ਕੌਣ ਰੁਕੇ? ਹਰੇਕ ਨੂੰ ਡਰ, ਸੱਪ ਦਾ ਡਰ ਤੁਹਾਨੂੰ ਪਤਾ ਬਹੁਤ ਬੁਰਾ ਹੁੰਦਾ ਹੈ। ਖੈਰ, ਦੱਸਦੇ ਆ ਕਿ ਕਿਸੇ ਤਰ੍ਹਾਂ ਫਿਰ ਉਸ ਸੱਪ ਨੂੰ ਫੜਿਆ ਗਿਆ, ਕੋਈ ਸਪੇਰਾ ਵਗੈਰਾ ਜਾਂ ਮਾਹਰ ਸੱਦਿਆ ਗਿਆ ਹੋਊਗਾ। ਉਸ ਤੋਂ ਬਾਅਦ ਉਹ ਰੈਲੀ ਜਿਹੜੀ ਆ ਦੁਬਾਰਾ ਚੱਲੀ। ਪਤਾ ਨਹੀਂ ਉਹ ਸੱਪ ਬਈ ਮਿੱਟੀ ਖਾਣਾ ਹੈ ਜਾਂ ਕੁਝ ਹੋਰ ਹੈ ਉਸ ਵੇਲੇ, ਪਰ ਉਸ ਸੱਪ ਨੇ ਇੱਕ ਵਾਰੀ ਤੇ ਕਹਿ ਲਓ ਕਿ ਸਿਆਸੀ ਮਹਿਫਲ, ਸਿਆਸੀ ਮਜਲਸ ਜਿਹੜੀ ਸੀਗੀ ਨਾ, ਤਹਿਸ ਨਹਿਸ ਕਰ ਦਿੱਤੀ। ਸੱਪ ਕਿਹਨੇ ਛੱਡਿਆ, ਅੱਜ ਤੱਕ ਜਾਂਚ ਜਾਰੀ ਹੈ, ਯਾਨੀ ਕੋਈ ਪਤਾ ਨਹੀਂ। ਇਸੇ ਤਰ੍ਹਾਂ ਦੀ ਇੱਕ ਕਹਾਣੀ ਰਲਦੀ ਮਿਲਦੀ ਨਾ ਜਿਹੜੀ ਹੈ ਉਹ ਖਟਕੜ ਕਲਾਂ ਦੇ ਵਿੱਚ ਵਾਪਰੀ। ਦੱਸਦੇ ਆ ਕਿ ਉਸ ਵੇਲੇ ਕਾਂਗਰਸ ਦਾ ਰਾਜ ਸੀਗਾ, ਜਨਤਾ ਦਲ ਵਾਲੇ ਕਾਫੀ ਉਦੋਂ ਤਾਕਤਵਰ ਹੁੰਦੇ ਸੀਗੇ। ਇੰਦਰ ਕੁਮਾਰ ਗੁਜਰਾਲ ਤੁਹਾਨੂੰ ਪਤਾ ਹੀ ਹੈ, ਦੇਸ਼ ਦੇ ਪ੍ਰਾਈਮ ਮਿਨਿਸਟਰ ਵੀ ਬਣੇ। ਖੈਰ, ਇੱਥੇ ਦੇਵੀ ਲਾਲ ਦੇ ਆਉਣ ਦਾ ਪ੍ਰੋਗਰਾਮ ਸੀਗਾ। ਦੇਵੀ ਲਾਲ ਨੇ ਆਉਣਾ ਸੀ, ਪਰ ਦੇਵੀ ਲਾਲ ਕਿਸੇ ਕਾਰਨ ਕਰਕੇ ਨਹੀਂ ਆਏ। ਉਹਨਾਂ ਦੀ ਜਗ੍ਹਾ ਕਾਮਰੇਡ ਸੁਰਜੀਤ ਤੇ ਇਹ ਤੋਂ ਇਲਾਵਾ ਜਾਰਜ ਫਰਨਾਂਡਿਸ ਘਲਾਏ ਗਏ। ਪਰ ਹੋਇਆ ਕੀ ਕਿ ਖਟਕੜ ਕਲਾਂ ਵਿਖੇ ਜਿੱਥੇ ਰੈਲੀ ਸੀ, ਰੈਲੀ ਤੋਂ ਇੱਕ ਰਾਤ ਪਹਿਲਾਂ ਉੱਥੇ ਪਾਣੀ ਛੱਡ ਦਿੱਤਾ। ਉਹ ਜਿਵੇਂ ਆਪਾਂ ਸਵੇਰੇ ਜਾਈਏ ਤੇ ਨਹਿਰੀ ਕੋਈ ਖਾਲ ਲਾਗਿਓਂ ਵਗਦਾ ਹੋਵੇ, ਕਣਕ ਬੀਜੀ ਹੋਵੇ ਤੇ ਉਹ ਟੁੱਟ ਕੇ ਭਰ ਜਾਵੇ, ਤੇ ਸੋਚੋ ਫਿਰ ਕੀ ਬੀਤੂਗੀ।
ਇਸ ਤੋਂ ਵੀ ਸੱਤ ਗੁਣਾ ਜ਼ਿਆਦਾ ਦੁੱਖ ਸ਼ਾਇਦ ਰੈਲੀ ਦੇ ਆਯੋਜਕਾਂ ਨੂੰ ਹੋਊਗਾ। ਮਿੱਟੀ ਪਾਈ ਗਈ, ਬਹੁਤ ਮੁਸ਼ੱਕਤ ਕੀਤੀ ਗਈ, ਪਾਣੀ ਜਿਹੜਾ ਸੀਗਾ ਕਿੱਥੇ ਘਟੇ, ਫਿਰ ਦੱਸਦੇ ਆ ਕਿ ਉਸੇ ਤਰ੍ਹਾਂ ਹੀ ਕੁਰਸੀਆਂ ਜਿਹੜੀਆਂ ਸੀਗੀਆਂ ਲਾਈਆਂ ਗਈਆਂ, ਉਸੇ ਤਰ੍ਹਾਂ ਹੀ ਰੈਲੀ ਜਿਹੜੀ ਆ ਉਹ ਕਰਵਾਈ ਗਈ ਆ। ਉਹਦੇ ਵਿੱਚ ਵੀ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਕਿ ਪਾਣੀ ਕਿਸ ਨੇ ਛੱਡਿਆ। ਖੈਰ, ਇਸ ਤਰ੍ਹਾਂ ਦੀਆਂ ਰਫੜਬਾਜ਼ੀਆਂ ਬਈ ਉਦੋਂ ਹੁੰਦੀਆਂ ਸੀਗੀਆਂ। ਅੱਜ ਕੱਲ੍ਹ ਤੌਰ ਤਰੀਕੇ ਬਦਲ ਗਏ ਆ। ਅੱਜ ਕੱਲ੍ਹ ਤੇ ਈਡੀ ਆਉਂਦੀ ਆ, ਈਡੀ, ਅੱਜ ਕੱਲ੍ਹ ਤੇ IT ਆਉਂਦਾ ਹੈ, ਅੱਜ ਕੱਲ੍ਹ ਤੇ ਸੀਬੀਆਈ ਆਉਂਦੀ ਆ। ਬਸ ਇਹੀ ਸੱਪ ਦਾ ਕੰਮ ਕਰਦੇ ਆ, ਇਹੀ ਠੂਹੇ ਦਾ ਕੰਮ ਕਰਦੇ ਆ। ਅਗਲੀ ਵਾਰ ਫੇਰ ਮਿਲਦੇ ਆ, ਤਦ ਤੱਕ ਦਿਓ ਇਜਾਜ਼ਤਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।